ਸਮਾਜ ਸੇਵਾ ਦੇ ਕੰਮਾਂ ਵਿੱਚ ਅਹਿਮ ਯੋਗਦਾਨ ਪਾਉਂਦੇ ਰਹਿਣ ਵਾਲੀ ਅਰਦਾਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਅੰਗਹੀਨਾਂ ਨੂੰ ਪੈਨਸ਼ਨ ਵੰਡੀ ਗਈ। ਉੱਥੇ ਹੀ ਅਰਦਾਸ ਕਲੱਬ ਅਤੇ ਮੈੜ ਰਾਜਪੂਤ ਸਭਾ ਵੱਲੋਂ ਸਾਂਝੇ ਤੌਰ ਤੇ ਆਜ਼ਾਦੀ ਦੇ ਦਿਹਾੜੇ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸਵੈ ਇੱਛਾ ਨਾਲ ਕਈ ਨੌਜਵਾਨਾਂ ਨੇ ਖੂਨਦਾਨ ਕੀਤਾ। ਗੱਲਬਾਤ ਕਰਦਿਆਂ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਜਤਿੰਦਰ ਬੋਵੀ ਨੇ ਕਿਹਾ ਕਿ ਹਰੇਕ ਮਹੀਨੇ ਅੰਗਹੀਨਾਂ ਨੂੰ ਹਰ ਪੰਦਰਾਂ ਤਰੀਕ ਨੂੰ ਪੈਨਸ਼ਨ ਵੰਡੀ ਜਾਂਦੀ ਹੈ, ਜਦਕਿ ਮਹੀਨੇ ਦੀ ਪਹਿਲੀ ਤਰੀਕ ਨੂੰ ਵਿਧਵਾ ਤੇ ਬੁਢਾਪਾ ਪੈਨਸ਼ਨ ਦਿੱਤੀ ਜਾਂਦੀ ਹੈ। ਆਜ਼ਾਦੀ ਦਿਵਸ ਤੇ ਬੋਲਦਿਆਂ ਉਹਨਾਂ ਕਿਹਾ ਕਿ ਸਾਨੂੰ ਆਜ਼ਾਦੀ ਦੇ ਦਿਨ ਨਹੀਂ ਭੁੱਲਣੇ ਚਾਹੀਦੇ, ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ ਅਤੇ ਸਾਨੂੰ ਆਪਣੇ ਦੇਸ਼ ਦੀ ਤਰੱਕੀ ਲਈ ਬਣਦਾ ਯੋਗਦਾਨ ਪਾਉਂਦੇ ਰਹਿਣਾ ਚਾਹੀਦਾ ਹੈ। ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੂੰ ਸਭਾ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਅਸੀਂ ਅਰਦਾਸ ਵੈਲਫੇਅਰ ਸੁਸਾਇਟੀ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਜ ਪੰਦਰਾਂ ਅਗਸਤ ਆ, ਇਹ ਹਰ ਮਹੀਨੇ ਦੀ ਮਹੀਨੇ ਸਾਨੂੰ ਢਾਈ ਸੌ ਰੁਪਇਆ ਪੈਨਸ਼ਨ ਦਿੰਦੇ ਆ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਅਤੇ ਅੱਗੇ ਥੋੜ੍ਹੇ ਮੈਂਬਰ ਸੀ, ਹੁਣ ਕਾਫੀ ਮੈਂਬਰ ਯਾਨੀ ਕਿ ਨਾਲ ਜੁੜ ਗਏ ਆ ਸਾਡੇ, ਸੌ ਤੋਂ ਉੱਪਰ ਹੀ ਮੈਂਬਰ ਹੋਣ ਵਾਲਾ ਆ।
ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਤੁਸੀਂ, ਜਿਹੜਾ ਇਹ ਉਪਰਾਲਾ ਕਰ ਰਹੇ ਆ?
ਅਸੀਂ ਤਾਂ ਇਹਨਾਂ ਬਾਰੇ ਤਾਂ ਇਹ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਅੱਗੇ ਵੀ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਰੱਖੇ। ਜਿਹੜੇ ਇਹਦੇ ਨਾਲ ਨਾਲ ਹੋਰ ਜੁੜੇ ਹੋਏ ਮੈਂਬਰ, ਉਹਨਾਂ ਦਾ ਵੀ ਰੱਬ ਪਰਮਾਤਮਾ ਭਲਾ ਕਰੇ।
ਅੱਜ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਜਿੱਦਾਂ ਕਿ ਹਰ ਪੰਦਰਾਂ ਤਰੀਕ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਜਿਹੜੇ ਵੀਰ ਭੈਣ ਭਰਾ ਸਾਡੇ ਅਸਮਰਥ ਆ, ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਪੈਨਸ਼ਨ ਦਿੱਤੀ ਜਾਂਦੀ ਹੈ। ਅੱਜ ਦਾ ਦਿਹਾੜਾ ਬਹੁਤ ਹੀ ਮਹੱਤਵ ਆ, ਕਿਉਂਕਿ ਅੱਜ ਦੇ ਦਿਨ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਜਿਹੜਾ ਕਿ ਇੰਡੀਪੈਂਡੈਂਸ ਡੇ ਮਨਾਇਆ ਜਾਂਦਾ ਵਾ, ਪੰਦਰਾਂ ਅਗਸਤ ਦਾ ਜਿਹੜਾ ਦਿਨ ਆ। ਤੇ ਪ੍ਰਮਾਤਮਾ ਕਰੇ ਹਰ ਘਰ 'ਚ, ਹਰ ਵਰਗ 'ਚ ਇਸ ਖੁਸ਼ੀ ਦੀ ਲਹਿਰ ਹੋਵੇ। ਤੇ ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੇ ਜਾਣੇ ਅਰਦਾਸ ਵੈਲਫੇਅਰ ਸੁਸਾਇਟੀ ਦਾ ਰਲ ਕੇ ਸਾਥ ਦਿਓ, ਤਾਂ ਕਿ ਅਸੀਂ ਇੱਦਾਂ ਦੇ ਹੋਰ ਵੀ ਕਈ ਚੰਗੇ ਚੰਗੇ ਉਪਰਾਲੇ ਕਰ ਸਕੀਏ। ਇਹ ਤਦੇ ਹੀ ਕਰ ਸਕਦੇ ਹਾਂ ਜਦੋਂ ਤੁਹਾਡੇ ਸਾਰਿਆਂ ਦਾ ਸਾਥ ਹੋਊਗਾ। ਅੱਜ ਅਸੀਂ ਸਵੇਰੇ ਮੈੜ ਰਾਜਪੂਤ ਸਭਾ ਵੱਲੋਂ ਔਰ ਸਵਰਨਕਾਰ ਸੰਘ ਵੱਲੋਂ ਰਲ ਕੇ ਜਿਹੜਾ ਅਸੀਂ ਇੱਕ ਬਹੁਤ ਵੱਡਾ ਖੂਨਦਾਨ ਕੈਂਪ ਲਗਾਇਆ ਗਿਆ ਸੀਗਾ, ਉਸ ਦੇ ਵਿੱਚ ਵੀ ਸਾਰੇ ਸਵਰਨਕਾਰ ਸੰਘ ਨੇ, ਸਾਡੀ ਮੈੜ ਰਾਜਪੂਤ ਸਭਾ ਨੇ ਬਹੁਤ ਵੱਧ ਚੜ੍ਹ ਕੇ ਭਾਗ ਲਿਆ ਔਰ ਸਾਰਿਆਂ ਨੇ ਬਹੁਤ ਹੀ ਸਾਰਿਆਂ ਦਾ ਸਹਿਯੋਗ ਰਿਹਾ, ਪੈਸੇ ਵੱਲੋਂ, ਉੱਦਾਂ ਹਰ ਚੀਜ਼ ਵੱਲੋਂ ਖੂਨਦਾਨ ਕੀਤਾ ਗਿਆ। ਇਸ ਕਰਕੇ ਮੈਂ ਇੱਦਾਂ ਦੇ ਕਹਿੰਦਾ, ਸਾਰੇ ਜਾਣੇ ਇੱਦਾਂ ਦੇ ਉਪਰਾਲੇ ਕਰਿਆ ਕਰੋ। ਜਿੰਨੀਆਂ ਵੀ ਸੰਸਥਾਵਾਂ ਸਾਡੇ ਭਰਾ ਵਾ, ਭੈਣ ਆ, ਉਹਨਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਵੱਧ ਤੋਂ ਵੱਧ ਰਲੋ। ਜੈ ਮਾਤਾ ਦੀ।
ਸਮਾਜ ਸੇਵਾ ਦੇ ਕੰਮਾਂ ਵਿੱਚ ਅਹਿਮ ਯੋਗਦਾਨ ਪਾਉਂਦੇ ਰਹਿਣ ਵਾਲੀ ਅਰਦਾਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਅੰਗਹੀਨਾਂ ਨੂੰ ਪੈਨਸ਼ਨ ਵੰਡੀ ਗਈ। ਉੱਥੇ ਹੀ ਅਰਦਾਸ ਕਲੱਬ ਅਤੇ ਮੈੜ ਰਾਜਪੂਤ ਸਭਾ ਵੱਲੋਂ ਸਾਂਝੇ ਤੌਰ ਤੇ ਆਜ਼ਾਦੀ ਦੇ ਦਿਹਾੜੇ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸਵੈ ਇੱਛਾ ਨਾਲ ਕਈ ਨੌਜਵਾਨਾਂ ਨੇ ਖੂਨਦਾਨ ਕੀਤਾ। ਗੱਲਬਾਤ ਕਰਦਿਆਂ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਜਤਿੰਦਰ ਬੋਬੀ ਨੇ ਕਿਹਾ ਕਿ ਹਰੇਕ ਮਹੀਨੇ ਅੰਗਹੀਨਾਂ ਨੂੰ ਹਰ ਪੰਦਰਾਂ ਤਰੀਕ ਨੂੰ ਪੈਨਸ਼ਨ ਵੰਡੀ ਜਾਂਦੀ ਹੈ, ਜਦਕਿ ਮਹੀਨੇ ਦੀ ਪਹਿਲੀ ਤਰੀਕ ਨੂੰ ਵਿਧਵਾ ਤੇ ਬੁਢਾਪਾ ਪੈਨਸ਼ਨ ਦਿੱਤੀ ਜਾਂਦੀ ਹੈ। ਆਜ਼ਾਦੀ ਦਿਵਸ ਤੇ ਬੋਲਦਿਆਂ ਉਹਨਾਂ ਕਿਹਾ ਕਿ ਸਾਨੂੰ ਆਜ਼ਾਦੀ ਦੇ ਦਿਨ ਨਹੀਂ ਭੁੱਲਣੇ ਚਾਹੀਦੇ, ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ ਅਤੇ ਸਾਨੂੰ ਆਪਣੇ ਦੇਸ਼ ਦੀ ਤਰੱਕੀ ਲਈ ਬਣਦਾ ਯੋਗਦਾਨ ਪਾਉਂਦੇ ਰਹਿਣਾ ਚਾਹੀਦਾ ਹੈ। ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੂੰ ਸਭਾ ਵੱਲੋਂ ਸਨਮਾਨਿਤ ਵੀ ਕੀਤਾ ਗਿਆ।